ਸ਼ਹਿਰ ਦਾ ਮਾਣ ਬਣਾਵਾਂਗੇ। ਸਰਕਾਰੀ ਸਕੂਲਾਂ 'ਚ ਬੇਟੀ ਪੜ੍ਹਾਓ, ਬੇਟੀ ਪੜ੍ਹਾਓ, ਬੇਟੀ ਪੜ੍ਹਾਓ। ਪਿੰਡ ਦਾ ਮਾਣ ਬਣਾਵਾਂਗੇ, ਪਿੰਡ ਦਾ ਮਾਣ ਬਣਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV CHANDIGARH ਤੇ ਇਸ ਸਮੇਂ ਅਸੀਂ ਖੜ੍ਹੇ ਹਾਂ ਗਰਲਜ਼ ਸਕੂਲ ਕੁਰਾਲੀ, ਜਿੱਥੇ ਪੰਜਾਬ ਦੇ ਪ੍ਰੋਜੈਕਟਾਂ ਦੇ ਵਿੱਚੋਂ ਇੱਕ ਪ੍ਰੋਜੈਕਟ ਚੱਲ ਰਿਹਾ ਹੈ, ਜਿੱਥੇ ਅੱਜ ਕੱਲ੍ਹ ਲੋਕਾਂ ਦਾ ਜਿਹੜਾ ਰੁਝਾਨ ਹੈ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ ਹੈ, ਉੱਥੇ ਹੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਸਤੇ ਇੱਕ ਰੈਲੀ ਕੱਢੀ ਗਈ ਹੈ ਲੋਕਾਂ ਦੇ ਜਾਗਰੂਕਤਾ ਵਾਸਤੇ। ਤੇ ਸਾਡੇ ਨਾਲ ਸਕੂਲ ਦੀ ਮੈਨੇਜਮੈਂਟ ਹੈ, ਸਕੂਲ ਦੇ ਮੈਡਮ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਅੱਜ ਰੈਲੀ ਕੱਢੀ ਗਈ ਹੈ, ਕਿਸ ਸੰਬੰਧ ਵਿੱਚ ਕੱਢੀ ਗਈ ਹੈ?
ਹਾਂਜੀ, ਅਸੀਂ ਸਰਕਾਰੀ ਸਕੂਲ ਦੀ ਆਪਣੇ ਸਾਰੇ ਸ਼ਹਿਰ ਦੇ ਵਿੱਚ ਹੀ ਦੱਸਣਾ ਚਾਹੁੰਦੇ ਹਾਂ ਕਿ ਆਪਣਾ ਜਿਹੜਾ ਸਕੂਲ ਹੈ, ਇਹ ਸਭ ਤੋਂ ਸਰਵੋਤਮ ਸਕੂਲ ਹੈ। ਇਸ ਨੂੰ ਸਰਵੋਤਮ ਅਵਾਰਡ ਵੀ ਮਿਲਿਆ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਉੱਤਮ ਪੜ੍ਹਾਈ ਜਿਹੜੀ ਹੈ ਉਹ ਮਿਲੇ ਤੇ ਹੋਰ ਵੀ ਵੱਧ ਤੋਂ ਵੱਧ ਜਿਹੜੇ ਬੱਚੇ ਇਸ ਸਕੂਲ ਵਿੱਚ ਦਾਖਲ ਹੋਣ, ਕਿਉਂਕਿ ਇਸ ਸਕੂਲ ਦਾ ਨਾਮ ਪਹਿਲਾਂ ਹੀ ਬਹੁਤ ਰੋਸ਼ਨ ਹੋ ਚੁੱਕਿਆ ਹੈ ਤੇ ਬੱਚੇ ਬਹੁਤ ਹੀ ਹਰ ਇੱਕ ਖੇਤਰ ਵਿੱਚ ਉਹਨਾਂ ਨੇ ਖਿਆਤੀ ਪ੍ਰਾਪਤ ਕੀਤੀ ਹੈ, ਚਾਹੇ ਸਪੋਰਟਸ ਦਾ ਫੀਲਡ ਹੈ, ਚਾਹੇ ਕੋਈ ਹੋਰ ਐਕੈਡੈਮਿਕ ਹੈ, ਹਰ ਇੱਕ ਫੀਲਡ ਦੇ ਵਿੱਚ this school is actually very excellent in every field. So we request and we appeal the parents to get their children admission, to get admission in this best school.
ਇਹ ਜਿਹੜਾ ਸਕੂਲ ਤੁਸੀਂ ਕਹਿੰਦੇ ਸਾਡਾ ਸਕੂਲ ਸਭ ਤੋਂ ਬੈਸਟ ਹੈ, ਇਹ ਫਿਰ ਰੁਝਾਨ ਪ੍ਰਾਈਵੇਟ ਸਕੂਲਾਂ ਦਾ ਕਿਉਂ ਹੈ ਮਾਪਿਆਂ ਦੇ ਵਿੱਚ?
ਇਹ ਤਾਂ ਪਤਾ ਨਹੀਂ ਸਰ ਕਿਉਂ ਹੈ, ਪਰ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਟ੍ਰੈਂਡ ਹੈ, ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਬੱਚੇ ਅਸੀਂ ਆਪ ਹੀ ਉਹ ਜਦੋਂ ਸਕੂਲਾਂ ਦੇ ਵਿੱਚ ਬੱਚਿਆਂ ਦੀ ਐਡਮਿਸ਼ਨ ਕਰਵਾਉਣਗੇ ਤੇ ਉਹ ਆਪ ਦੇਖਣਗੇ।
ਨਹੀਂ, ਨਹੀਂ, ਇੱਕ ਗੱਲ
ਜਦੋਂ ਇਹ ਬੱਚਿਆਂ ਦੀ ਐਡਮਿਸ਼ਨ ਹੋਏ, ਜਦੋਂ ਪੜ੍ਹਾਈ ਦੇਖਣਗੇ, ਜਦੋਂ ਰਿਜ਼ਲਟਸ ਦੇਖਣਗੇ, ਫਿਰ ਉਹਨਾਂ ਨੂੰ ਆਪ ਹੀ ਪਤਾ ਲੱਗੇਗਾ ਕਿ ਜਿਹੜੇ government schools are better than private schools.
ਨਹੀਂ,
ਹੁਣ ਦੇਖੋ, ਸਾਡੇ ਆਲੇ ਦੁਆਲੇ ਬੜੇ ਸਕੂਲ ਖੁੱਲ੍ਹੇ ਹੋਏ ਨੇ ਤੇ ਕੰਪੀਟੀਸ਼ਨਾਂ ਦੇ ਵਿੱਚ ਚੱਲ ਰਹੇ ਨੇ, ਫਿਰ ਆਪਣਾ ਕਿੱਥੇ ਸਕੂਲ ਉਹਨਾਂ ਕੰਪੀਟੀਸ਼ਨਾਂ ਦੇ ਵਿੱਚ ਕਿਸ ਰੈਂਕ ਤੇ ਖੜ੍ਹਾ ਇਸ ਸਮੇਂ?
ਜੀ, ਇਹ ਬੈਸਟ, I think ਕਿ ਪਹਿਲਾ ਰੈਂਕ ਹੈ ਆਪਣੇ ਸਕੂਲ ਦਾ। ਨੈਸ਼ਨਲ ਤੇ ਵੀ, ਨੈਸ਼ਨਲ ਪੋਰਟਲ ਤੇ ਬੱਚੇ ਪਹੁੰਚੇ ਹੋਏ ਆ।
ਜਿਹੜੇ ਬੱਚਿਆਂ ਨੂੰ ਸਟੱਡੀ ਦਾ ਪੈਟਰਨ ਹੈ ਸਾਡਾ, ਕਹਿੰਦੇ ਵੀ ਜਿਹੜਾ ਪੈਟਰਨ ਤੁਸੀਂ ਪੜ੍ਹਾ ਰਹੇ ਹੋ, ਤੁਸੀਂ ਵੀ ਟੀਚਰ ਹੋ ਔਰ ਬੱਚੇ ਵੀ ਪੜ੍ਹਦੇ ਨੇ, ਜਿਹੜਾ ਤੁਸੀਂ ਪੈਟਰਨ ਕਹਿੰਦੇ ਪੜ੍ਹਾ ਰਹੇ ਹੋ, ਇਹ ਫਿਊਚਰ ਦੇ ਵਿੱਚ ਬੱਚਿਆਂ ਦੇ ਕੰਮ ਨਹੀਂ ਆਉਂਦਾ। ਇਹ ਕਿੰਨੀ ਕੁ ਸੱਚ ਗੱਲ ਹੈ? ਭਗਵੰਤ ਮਾਨ ਸਾਹਿਬ ਨੇ ਵੀ ਜਦੋਂ MP ਨਹੀਂ ਬਣੇ ਸੀਗੇ, CM ਨਹੀਂ ਬਣੇ ਸੀਗੇ, ਉਦੋਂ ਵੀ ਉਹ ਕਹਿੰਦੇ ਸੀਗੇ ਜਿਹੜੀ ਸਰਕਾਰੀ ਸਕੂਲਾਂ ਦੀ ਪੜ੍ਹਾਈ ਹੋ ਰਹੀ ਹੈ, ਉਹ ਸਾਡੇ ਕੰਮ ਨਹੀਂ ਆਉਂਦੀ। ਤੇ ਤੁਸੀਂ ਇਸ ਗੱਲ ਨਾਲ ਇਤਫਾਕ ਰੱਖਦੇ ਹੋ?
I don't agree with this, ਕਿਉਂਕਿ ਅਸੀਂ ਵੀ ਪੜ੍ਹ ਕੇ ਹੀ ਇਹ ਮੁਕਾਮ ਹਾਸਲ ਕੀਤੇ ਆ।
ਹਾਂਜੀ, ਹਾਂਜੀ।
ਜੋ ਵੀ ਉਹ ਵੀ ਇਸ ਮੁਕਾਮ ਤੇ ਪਹੁੰਚੇ ਆ ਨਾ, ਤਾਂ ਐਕਚੁਅਲੀ ਉਹਨਾਂ ਦੇ ਪਿੱਛੇ ਸਰਕਾਰੀ ਸਕੂਲ ਹੀ ਨੇ। ਸੋ ਜੇ ਅਸੀਂ ਬੈਸਟ ਮੁਕਾਮ ਹਾਸਲ ਕਰਨਾ ਵੀ ਚਾਹੁੰਦੇ ਹਾਂ ਤੇ ਮੈਂ ਮੰਨਦੀ ਹਾਂ ਕਿ ਅਸੀਂ ਸਕੂਲਾਂ ਦੇ ਵਿੱਚ, ਉਹ ਵੀ ਅਜਿਹੇ ਜਿੱਥੇ ਕਿ best and best qualified teachers ਨੇ, ਉਹਨਾਂ ਦੀ ਜਦੋਂ ਅਸੀਂ ਸਿੱਖਿਆ ਪ੍ਰਾਪਤ ਕਰਦੇ ਹਾਂ ਨਾ, ਤੇ ਅਸੀਂ ਉੱਚ ਮੁਕਾਮ ਤੇ ਪਹੁੰਚਦੇ ਹਾਂ।
ਅੱਛਾ, ਤੇ ਸਾਡੇ ਸਕੂਲ ਦੇ ਵਿੱਚ ਹੋਰ ਕਿਹੜੀ ਕਿਹੜੀਆਂ ਚੀਜ਼ਾਂ ਜਿਹੜੀਆਂ ਹੋਰ ਸਕੂਲਾਂ ਨਾਲੋਂ ਵੱਖਰੀਆਂ, ਜਿਵੇਂ ਕਹਿ ਲਈਏ ਵੀ ਬੱਸਾਂ ਦਾ ਇਹ ਜਾਂ ਹੋਰ ਕਿਹੜੀ ਕਿਹੜੀ ਫੈਸਿਲਿਟੀਆਂ ਆਪਾਂ ਦੇ ਰਹੇ ਹਾਂ ਬੱਚਿਆਂ ਨੂੰ?
ਸਾਡੇ ਸਕੂਲ ਦੇ ਵਿੱਚ ਸਾਰੀਆਂ ਹੀ ਜਿਹੜੀਆਂ ਕਿ ਤੁਸੀਂ ਹੁਣੇ ਮੈਂਸ਼ਨ ਕੀਤੀਆਂ ਕਿ ਪ੍ਰਾਈਵੇਟ ਸਕੂਲਸ ਦੇ ਵਿੱਚ ਨੇ, ਅਸੀਂ ਵੀ ਸਾਰੀਆਂ ਹੀ ਫੈਸਿਲਿਟੀਜ਼ ਬੱਚਿਆਂ ਨੂੰ ਦੇ ਰਹੇ ਹਾਂ ਤੇ ਹੋਪ ਹੈ ਕਿ ਫਿਊਚਰ ਦੇ ਵਿੱਚ ਅਸੀਂ ਉਹਨਾਂ ਨੂੰ ਬੈਸਟ ਟਰਾਂਸਪੋਰਟੇਸ਼ਨ ਵੀ ਦੇਵਾਂਗੇ। ਬਾਕੀ mid day meal, library, books, science, ਵਧੀਆ ਲੈਬਸ, ਹੋਰ ਕੰਪਿਊਟਰ ਲੈਬਸ ਨੇ, ਬਾਕੀ ਇੰਗਲਿਸ਼ ਦੇ ਲਿਟਰੇਸੀ ਕਲੱਬਸ ਬਣੇ ਹੋਏ ਨੇ, ਈਚ ਐਂਡ ਐਵਰੀਥਿੰਗ।
ਠੀਕ ਹੈ, ਹੋਰ ਕਿਹੜੀ ਕਿਹੜੀ ਫੈਸਿਲਿਟੀ ਹੈ ਜੀ? ਸਟੱਡੀ ਦਾ ਜਿਹੜਾ ਤੁਹਾਡਾ ਥਾਟ ਹੈ, ਉਹ ਕੀ ਹੈ?
ਹਾਂਜੀ, ਥਾਟ ਦੇਖੋ, ਸਟੱਡੀ ਹੈ ਕਿ ਇਹਨਾਂ ਨੂੰ ਅਸੀਂ ਬੁੱਕਸ ਪ੍ਰੋਵਾਈਡ ਕਰਦੇ ਹਾਂ। ਵੈਸੇ ਸਾਡਾ ਗਾਈਡੈਂਸ ਐਂਡ ਕਾਉਂਸਲਿੰਗ ਦਾ ਜਿਹੜਾ ਹੈ, ਉਹ ਵੀ ਅਲੱਗ ਕਾਰਨਰ ਬਣਿਆ ਹੋਇਆ, ਜਿੱਥੇ ਕਿ ਅਸੀਂ ਸਪੈਸ਼ਲ, ਸਾਨੂੰ ਗ੍ਰਾਂਟ ਆਉਂਦੀ ਕਿ ਅਸੀਂ ਬੁੱਕਸ ਵੀ ਖਰੀਦੀਏ, ਤਾਂ ਬੱਚਿਆਂ ਨੂੰ ਅਸੀਂ ਬੈਸਟ ਬੁੱਕਸ ਜਿਹੜੀਆਂ ਨੇ ਉਹ ਖਰੀਦ ਕੇ ਦਿੱਤੀਆਂ ਹੋਈਆਂ ਨੇ ਕਿ ਉਹ ਆ ਕੇ ਬੱਚੇ ਲੈਂਦੇ ਵੀ ਨੇ, ਉਹ ਪੜ੍ਹਦੇ ਵੀ ਨੇ।
ਫਿਰ ਵੀ ਫਿਰ ਵੀ ਮਾਪਿਆਂ ਦੇ ਦਿਮਾਗ ਦੇ ਵਿੱਚ ਤੇ ਬੱਚਿਆਂ ਦੇ ਦਿਮਾਗ ਦੇ ਵਿੱਚ ਇੱਕ ਥਾਟ ਬਣਿਆ ਹੋਇਆ ਸਰਕਾਰੀ ਸਕੂਲਾਂ ਨੂੰ ਲੈ ਕੇ ਨੈਗੇਟਿਵ, ਉਹਨੂੰ ਕਿਵੇਂ ਦੂਰ ਕਰਿਆ ਜਾਵੇ?
ਐਕਸਟਰਾ ਰੀਡਿੰਗ ਵੀ ਕਰਦੇ ਹੁਣ ਤਾਂ ਮੇਰੇ ਖਿਆਲ 'ਚ ਇਹ ਥਾਟ ਨਹੀਂ ਹੈ, ਕਾਫੀ ਰਿਮੂਵ ਹੋ ਗਿਆ। ਈਵਨ ਸਾਡੇ ਜਿਹੜੇ ਟੀਚਰਸ ਨੇ, ਉਹਨਾਂ ਖੁਦ ਦੇ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲੈ ਰਹੇ ਨੇ।
ਅੱਛਾ, ਆਪਣੇ ਸਕੂਲ ਵਿੱਚ ਕਿਸੇ ਦਾ ਬੱਚਾ ਪੜ੍ਹਦਾ ਹੀ ਹੈ?
ਹਾਂਜੀ, ਪੜ੍ਹਦੇ ਨੇ ਜੀ।
ਬੱਚੇ ਟੀਚਰਾਂ ਦੇ ਪੜ੍ਹ ਵੀ ਰਹੇ ਨੇ?
ਪੜ੍ਹੇ ਹੋਏ ਨੇ, ਪੜ੍ਹਦੇ ਨੇ, ਹਾਂਜੀ। ਹਾਂਜੀ।
ਤੁਸੀਂ ਇੱਕ ਦਾ ਨਾਂ ਲੈ ਸਕਦੇ ਕਿਸੇ ਦਾ?
ਇੱਥੋਂ ਦੇ ਇੱਕ ਆਪਣੇ ਸਾਡੇ ਜਿਹੜੇ ਕਲਰਕ ਸੀ, ਉਹਨਾਂ ਦੀ ਬੇਟੀ ਵੀ ਇੱਥੋਂ ਪੜ੍ਹ ਕੇ ਗਈ, ਉਹ ਅਜੇ ਵੀ ਕਲਰਕ ਇੱਥੇ ਹੀ ਨੇ।
ਸੀਨੀਅਰ ਸੀ ਟੀਚਰਾਂ ਚੋਂ?
ਹਾਂ, ਸੂਰਜਮਲ ਸਰ ਇਕਨੋਮਿਕਸ ਦੇ ਜਿਹੜੇ ਸੀਗੇ, ਉਹ ਲੈਕਚਰਰ ਸੀਗੇ, ਉਹਨਾਂ ਦੀ ਵੀ ਬੇਟੀ ਇੱਥੇ
ਇੱਥੇ ਪੜ੍ਹੀ।
ਲੱਗ ਰਹੇ, ਕਿੱਦਾਂ ਦੇ ਟੀਚਰ ਪੜ੍ਹਾ ਰਹੇ ਹੈ?
ਬਹੁਤ ਵਧੀਆ ਪੜ੍ਹਾ ਰਿਹਾ ਸਾਰੇ ਸਾਨੂੰ ਟੀਚਰ, ਸਾਨੂੰ ਸਭ ਕੁਝ ਸਮਝ ਆਉਂਦਾ ਹੈ। ਬਹੁਤ ਅੱਛਾ ਲੱਗ ਰਿਹਾ ਪੜ੍ਹ ਕੇ।
ਸਾਡੇ ਟੀਚਰ ਸਾਨੂੰ ਬਹੁਤ ਚੰਗੀ ਤਰ੍ਹਾਂ ਹੈਂਡਲ ਕਰਦੇ। ਐਜ਼ ਅ ਟੀਚਰ ਉਹ ਬਹੁਤ ਵਧੀਆ ਨੇ, ਬਟ ਮਤਲਬ ਟੀਚਰ ਦੇ ਰੀਸ ਸਾਨੂੰ ਪੜ੍ਹਾਉਂਦੇ ਆ, ਈਵਨ ਸਾਨੂੰ ਮਤਲਬ ਫਰੈਂਡਲੀ ਨੇਚਰ ਨਾਲ ਪੜ੍ਹਾਉਂਦੇ ਆ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਉਹਨਾਂ ਤੋਂ ਝਿਜਕ ਰਹੇ ਹਾਂ ਕੁਝ ਪੁੱਛਣ ਵੇਲੇ। ਮਤਲਬ ਉਹ ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਆ ਅਤੇ ਅਸੀਂ ਵੀ ਉਹਨਾਂ ਨਾਲ ਫਰੈਂਡਲੀ ਕੁਛ ਵੀ ਪੁੱਛ।
ਇਹ ਗੱਲ ਬਿਲਕੁਲ ਗਲਤ ਹੈ। ਸਰਕਾਰੀ ਸਕੂਲ 'ਚ ਵੀ ਉਨੀ ਹੀ ਪੜ੍ਹਾਈ ਹੁੰਦੀ ਹੈ, ਸਗੋਂ ਟੀਚਰ ਇੰਨਾ ਹਾਰਡ ਵਰਕ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਆ। ਉਹਨਾਂ ਦਾ ਹਰ ਇੱਕ ਡਾਊਟ, ਜੇ ਉਹਨਾਂ ਦੇ ਡਾਊਟ ਸੋਲਵ ਨਹੀਂ ਹੁੰਦੇ, ਉਹਨਾਂ ਨੂੰ ਐਕਸਟਰਾ ਆਪਣੇ ਫਰੀ ਟਾਈਮ 'ਚ ਵੀ ਨਾ ਬੱਚਿਆਂ ਨੂੰ ਬੁਲਾ ਕੇ ਉਹਨਾਂ ਨੂੰ ਇੰਨੀ ਵਧੀਆ ਐਕਸਪਲੇਨੇਸ਼ਨ ਦਿੰਦੇ ਆ ਨਾ, ਹਰ ਇੱਕ ਬੱਚੇ ਦਾ ਹਰ ਇੱਕ ਡਾਊਟ ਕਲੀਅਰ ਕਰਦੇ ਆ। ਸਾਰਿਆਂ ਨਾਲ ਫਰੈਂਡਲੀ ਨੇਚਰ ਰੱਖਦੇ ਆ। ਸਾਰੇ ਟੀਚਰਸ ਬਹੁਤ ਵਧੀਆ ਹੈ। ਪ੍ਰਾਈਵੇਟ ਸਕੂਲਾਂ ਦੀ ਵੀ ਪੜ੍ਹਾਈ ਵਧੀਆ ਹੈ, ਪਰ ਸਰਕਾਰੀ ਸਕੂਲਾਂ ਦੀ ਵੀ ਪੜ੍ਹਾਈ ਬਹੁਤ ਵਧੀਆ ਹੈ। ਅਸੀਂ ਖੁਦ ਪੜ੍ਹਦੇ ਹਾਂ, ਸਾਨੂੰ ਪਤਾ ਇਹ ਗੱਲ। ਤੁਸੀਂ ਵੀ ਆਓ ਸਾਡੇ ਸਕੂਲਾਂ 'ਚ।
ਪਹਿਲੀ ਗੱਲ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਟੀਚਰਸ, ਮੈਡਮ ਵੀ ਖੜ੍ਹੇ ਆ, ਮੈਨੂੰ ਲੱਗਦਾ ਗੁਰਿੰਦਰ ਮੈਮ ਵੀ, ਸਾਡੇ ਮੋਸਟਲੀ ਟੀਚਰ ਅਸੀਂ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ। ਅਤੇ ਮੈਂ ਇਹ ਕਹਿੰਦੀ ਨਹੀਂ, ਮੈਂ ਇਹ ਸਾਬਿਤ ਵੀ ਕਰ ਸਕਦੀ ਹਾਂ ਕਿ ਹੀਰੇ ਇਕੱਠੇ ਹੋਏ ਹੋਏ ਆ ਇਸ ਸਕੂਲ ਦੇ ਵਿੱਚ। ਹਰ ਸਬਜੈਕਟ ਦੇ ਐਕਸਪਰਟ ਤੁਹਾਨੂੰ ਇਸ ਸਕੂਲ ਦੇ ਵਿੱਚ ਮਿਲਦੇ ਆ, ਜਿਹਦੇ ਕਰਕੇ ਸਾਡਾ ਸਕੂਲ ਮੋਹਾਲੀ ਜ਼ਿਲ੍ਹੇ ਦਾ ਬੈਸਟ ਸਰਕਾਰੀ ਸਕੂਲ ਅਨਾਉਂਸ ਹੋਇਆ।
ਸਰ, ਹੈ ਹੀ ਇਹ ਬੈਸਟ ਸਕੂਲ ਹੈ ਜੀ। ਸਾਡੇ ਟੀਚਰਸ, ਸਾਡੇ ਪ੍ਰਿੰਸੀਪਲ ਮੈਡਮ ਦੀ ਰਹਿਨੁਮਾਈ, ਗਾਈਡੈਂਸ ਜੋ ਹੈ ਸਾਡੀ ਲੀਡਰਸ਼ਿਪ ਮੈਮ ਦੀ, ਉਹਦੇ ਅੰਡਰ ਅਸੀਂ ਸਾਡੇ ਸਾਰੀ ਟੀਮ ਜਿਹੜੀ ਹੈ ਟੀਚਰਸ ਦੀ ਬਹੁਤ ਜ਼ਿਆਦਾ ਮਿਹਨਤੀ ਹੈ, ਡੈਡੀਕੇਟਡ ਟੀਮ ਹੈ ਸਾਡੀ। ਸਾਡਾ ਸਕੂਲ ਇਕੱਲਾ ਪੜ੍ਹਾਈ ਦੇ ਵਿੱਚ ਹੀ ਨਹੀਂ, ਹਰ ਫੀਲਡ ਲੈ ਲਓ, ਖੇਡਾਂ ਲੈ ਲਓ, ਕਲਚਰਲ ਐਕਟੀਵਿਟੀਜ਼ ਲੈ ਲਓ, ਠੀਕ ਹੈ, ਅਤੇ ਸਾਇੰਸ ਦੇ ਫੇਅਰਸ ਲੈ ਲਓ, ਮੋਡਲਸ ਲੈ ਲਓ, ਜੋ ਮਰਜ਼ੀ, ਮਤਲਬ ਹਰ ਫੀਲਡ ਦੇ ਵਿੱਚ। ਮੈਂ ਦੱਸਣਾ ਚਾਹਾਂਗੀ ਕਿ ਸਾਡਾ ਕਲਾਸੀਕਲ ਸਿੰਗਿੰਗ ਦੇ ਵਿੱਚ ਸਾਡਾ ਸਕੂਲ ਦਾ ਇੱਕ ਬੱਚਾ। ਮੈਡਮ ਬਾਰੇ ਤਾਂ ਮੈਂ ਇਹ ਕਹਾਂਗੀ, ਜੇ ਜਿਸ ਟੀਮ ਦਾ ਕੈਪਟਨ ਇੰਨਾ ਵਧੀਆ ਹੋਵੇ, ਉਹ ਟੀਮ ਕਦੇ ਪਿੱਛੇ ਨਹੀਂ ਰਹਿ ਸਕਦੀ।
ਮੈਂ ਕਹਾਂਗੀ, this is not an exaggeration ਕਿ ਅਸੀਂ ਬੋਲ ਰਹੇ ਹਾਂ ਵਡਿਆਈ ਵਾਸਤੇ। So come to this school and see yourself, I will say.
ਬਸ ਮੇਰਾ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਸਾਰੇ ਪੇਰੈਂਟਸ ਨੂੰ ਬਈ ਸਰਕਾਰੀ ਸਕੂਲਾਂ 'ਚ free education, free food, free ਸਭ ਕੁਝ ਮਿਲ ਰਿਹਾ। ਛੇਵੀਂ ਤੋਂ ਅੱਠਵੀਂ ਤੁਹਾਨੂੰ ਬਿਲਕੁਲ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ, ਕੋਈ ਫੰਡ ਨਹੀਂ ਹੈ। ਔਰ ਨੌਵੀਂ ਤੋਂ 10ਵੀਂ, ਨੌਵੀਂ, 10ਵੀਂ, 11ਵੀਂ ਬੜੇ ਨੋਮੀਨਲ ਜਿਹੇ ਫੰਡ ਨੇ, 45 ਰੁਪਏ ਜਾਂ 40 ਰੁਪਏ, ਬੱਚਾ ਇੰਨੇ ਦਾ ਬਰਗਰ ਹੀ ਖਾ ਜਾਂਦਾ। ਇਹੋ ਜਿਹੀ ਕੋਈ ਫੀਸਾਂ ਦਾ ਜ਼ੋਰ ਜ਼ਬਰਦਸਤੀ ਨਹੀਂ, ਕੋਈ ਕੁਛ ਨਹੀਂ। ਇੰਨੀ ਮਿਹਨਤ ਨਾਲ ਸਾਰੇ ਟੀਚਰ ਅਣਥੱਕ ਮਿਹਨਤ ਕਰਕੇ ਪੜ੍ਹਾ ਰਿਹਾ, ਅਤੇ ਕਿਰਪਾ ਕਰਕੇ ਮੇਰੇ ਸਰਕਾਰੀ ਸਕੂਲਾਂ ਵਿੱਚ ਲੱਗੋ ਔਰ ਵੱਧ ਤੋਂ ਵੱਧ ਬੱਚਿਆਂ ਨੂੰ ਮੇਰੇ ਕੋਲ ਲੈ ਕੇ ਆਓ, ਤਾਂ ਕਿ ਮੇਰਾ ਜੋ ਮਿਸ਼ਨ ਹੈ, ਮੇਰਾ ਆਪਣਾ ਪਰਸਨਲ, ਕਿ ਮੈਂ ਕੁੜੀਆਂ ਨੂੰ ਇਸ ਚਾਂਦ ਤੱਕ, ਕੱਲ੍ਹ ਸੁਨੀਤਾ ਵਿਲੀਅਮਸ ਦੇਖੋ ਥੱਲੇ ਉਤਰੀ ਹੈ, ਮੇਰੀ ਹਰ ਕੁੜੀ ਸੁਨੀਤਾ ਵਿਲੀਅਮ ਹੋਵੇ ਅਤੇ ਹਰ ਕੁੜੀ ਕਲਪਨਾ ਚਾਵਲਾ, ਤਾਂ ਕਿ ਉਹ ਆਪਣਾ ਨਾਮ, ਆਪਣੇ ਪੇਰੈਂਟਸ ਦਾ ਨਾਮ, ਆਪਣੇ ਕੁਰਾਲੀ ਦਾ ਨਾਮ, ਆਪਣੇ ਜ਼ਿਲ੍ਹੇ ਦਾ ਨਾਮ, ਆਪਣੇ ਪੰਜਾਬ ਦਾ ਨਾਮ ਚਮਕਾ ਦੇ।
ਸੋ ਅਖੀਰ ਵਿੱਚ ਜੋ ਪੰਜਾਬ ਸਰਕਾਰ ਤੋਂ ਸਹਾਇਤਾ ਤੋਂ ਇਲਾਵਾ ਜੋ ਤੁਹਾਡਾ ਸਟਾਫ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇੱਥੇ ਭੁੱਲਣਾ ਨਹੀਂ ਚਾਹਾਂਗੀ ਮੇਰੇ ਸਟਾਫ ਦੀ। ਤਾਂ ਤੁਸੀਂ ਇਹ ਛੱਡ ਦਿਓ ਵੀ ਫੀਸਾਂ ਬੱਚਾ ਨਹੀਂ ਵੀ ਦੇ, ਦੇਖੋ ਫੀਸ ਕਿਸੇ ਦੀ ਆਪਣੇ ਜੇਬ 'ਚੋਂ ਭਰਨੀ, it's a very important thing. ਔਰ ਉਹਨਾਂ ਨੂੰ ਕਿਤਾਬਾਂ ਲੈ ਕੇ ਦੇਣੀਆਂ, ਬੁੱਕਸ ਲੈ ਕੇ ਦੇਣੀਆਂ, ਰਜਿਸਟਰਸ ਦੇਣੇ, ਉਹਨਾਂ ਦੀ ਯੂਨੀਫਾਰਮ ਵੀ। ਕਦੇ ਕਈ ਵਾਰ ਲੱਗਦਾ ਬੱਚੇ ਦੀ ਸਲਵਾਰ ਠੀਕ ਨਹੀਂ ਆ, ਟੀਚਰ ਚੁੱਪਚਾਪ ਜਾ ਕੇ ਉਹਨੂੰ, ਤਾਂ ਕਿ ਉਹਨੂੰ ਇਹ ਵੀ ਨਾ ਫੀਲ ਹੋਏ ਵੀ ਮੇਰੀ ਕੋਈ ਮਦਦ ਕੀਤੀ ਹੈ, ਠੀਕ ਹੈ। ਇਹ ਤਾਂ ਟੀਚਰਸ ਦਾ ਹੋ ਗਿਆ। ਮੈਨੂੰ ਮੇਰੀ ਕਮਿਊਨਿਟੀ ਦਾ ਬੜੀ ਹੈਲਪ ਹੈ। ਸਾਡੇ ਸਕੂਲ ਦੇ ਜਿਹੜੀ SMC committee ਆ, ਸੁਰਿੰਦਰ ਸਿੰਘ ਜੀ ਉਹਨਾਂ ਦੇ ਚੇਅਰਮੈਨ ਨੇ, ਔਰ ਉਹਨਾਂ ਦੇ ਵਿੱਚ ਲੱਕੀ ਕਲਸੀ ਜੀ ਸਾਡੇ ਇੱਕ ਸੋਸ਼ਲ ਵਰਕਰ ਦੇ ਤੌਰ 'ਤੇ ਹੈਲਪ ਕਰਦੇ ਆ, ਔਰ ਇਸ ਤੋਂ ਇਲਾਵਾ ਬਹਾਦਰ ਸਿੰਘ ਓਕੇ ਔਰ ਇੱਧਰ ਹੈਪੀ ਧੀਮਾਨ ਜੀ, ਇਹ ਵੱਧ ਚੜ੍ਹ ਕੇ ਕੁਰਾਲੀ ਦੀ ਕੋਈ ਵੀ ਗਤੀਵਿਧੀ ਹੁੰਦੀ ਹੈ, ਕੋਈ ਪ੍ਰੋਬਲਮ ਆ ਜਾਏ ਸਕੂਲ ਦੇ, ਖੜ੍ਹੇ ਹੋ ਜਾਂਦੇ ਆ ਨਾਲ, ਜਿਸ ਤੋਂ ਮੈਨੂੰ ਵੀ ਹੌਸਲਾ ਮਿਲਦਾ, ਮੇਰੇ ਅਧਿਆਪਕਾਂ ਨੂੰ ਵੀ ਔਰ ਸਕੂਲ ਵਾਲਿਆਂ ਨੂੰ ਵੀ। ਸਾਡੇ ਨਾਲ ਪੂਰਾ ਕੁਰਾਲੀ ਸਾਡੇ ਨਾਲ।
ਤੁਹਾਡਾ ਕਹਿਣਾ ਮਤਲਬ ਸਟਾਫ ਦੇ ਨਾਲ ਨਾਲ ਤੁਹਾਨੂੰ ਜੋ ਸਰਕਾਰ ਦੇ ਨੁਮਾਇੰਦੇ ਹਨ, ਉਹ ਵੀ ਪੂਰੀ ਸਪੋਰਟ ਕਰ।
ਨਾਲ ਪੂਰੀ ਸਪੋਰਟ ਮਿਲ ਰਹੀ।
ਠੀਕ ਹੈ, ਧੰਨਵਾਦ ਮੈਡਮ।